ਸਾਕਾ ਗੜ੍ਹੀ ਚਮਕੌਰ, ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਤੇ ਜ਼ੋਰਾਵਰ ਸਿੰਘ ਜੀ ਦੀ ਸ਼ਹਾਦਤ। ਅੱਠ ਪੋਹ ਦੇ ਦਿਨ ਚੜ੍ਹਦਿਆਂ ਹੀ ਚਮਕੌਰ ਦੀ ਉੱਚੀ ਥਾਂ ਤੇ ਸਥਿਤ ਕੱਚੀ ਗੜ੍ਹੀ ਅੰਦਰ ਮੋਰਚਾਬੰਦੀ ਕਰਕੇ ਬੈਠੇ ਸਤਿਗੁਰਾਂ, ਵੱਡੇ ਸਾਹਿਬਜ਼ਾਦਿਆਂ ਅਤੇ ਚਾਲੀ ਭੁੱਖੇ ਭਾਣੇ ਸਿੰਘ ਸੂਰਮਿਆਂ ਉੱਤੇ ਮੁਗਲ ਹਾਕਮਾਂ ਅਤੇ ਪਹਾੜੀ ਰਾਜਿਆਂ ਦੀ ਫੌਜ ਦੇ ਵੱਡੇ ਟਿੱਡੀ ਦਲ ਨੇ ਤਾਬੜਤੋੜ ਹਮਲਾ ਕਰ ਦਿੱਤਾ ਅਤੇ ਇਹ ਵੀ ਦੁਨੀਆ ਦੇ ਇਤਿਹਾਸ ਦੀ ਸਭ ਤੋਂ ਵੱਧ ਅਸਾਵੀ ਅਤੇ ਅਦੁੱਤੀ ਜੰਗ ਦਾ ਆਰੰਭ ਹੋਇਆ। ਹਮਲਾਵਰ ਹੋ ਕੇ ਆਈ ਫੌਜ ਦੀ ਅਗਵਾਈ ਨਾਹਰ ਖਾਨ ਅਤੇ ਖਵਾਜਾ ਜ਼ਫਰ ਬੇਗ ਕਰ ਰਿਹਾ ਸੀ। ਜਿਉਂ ਹੀ ਕਾਲੇ ਕੱਪੜੇ ਪਾ ਕੇ ਮਖਿਆਲ ਵਾਂਗ ਚੜ੍ਹ ਕੇ ਇੱਕ ਵੱਡੇ ਜੱਥੇ ਨੇ ਕੱਚੀ ਗੜ੍ਹੀ ਦੇ ਵੱਡੇ ਦਰਵਾਜ਼ੇ ਵੱਲ ਵਧਣ ਦਾ ਯਤਨ ਕੀਤਾ ਤਾਂ ਅੱਗੋਂ ਤੀਰਾਂ ਅਤੇ ਗੋਲੀਆਂ ਦਾ ਐਸਾ ਮੀਂਹ ਵਰਿਆ ਕਿ ਹਮਲਾਵਰ ਫੌਜ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਦਿਨ ਦੇ ਦੂਜੇ ਪਹਿਰ ਤੱਕ ਮੁਗਲ ਫੌਜ ਬਾਰ-ਬਾਰ ਧਾਹ-ਧਾਹ ਕੇ ਮੁੱਖ ਦਰਵਾਜ਼ੇ ਵਾਲੇ ਪਾਸਿਓਂ ਗੜ੍ਹੀ ਤੇ ਹਮਲਾ ਕਰਦੀ ਰਹੀ। ਅੱਗਿਓਂ ਤੀਰਾਂ ਅਤੇ ਗੋਲੀਆਂ ਦੀ ਬਾਰਿਸ਼ ਲਗਾਤਾਰ ਹੁੰਦੀ ਰਹੀ। ਇਸ ਸਮੇਂ ਦੌਰਾਨ ਨਾਹਰ ਖਾਨ ਸਤਿਗੁਰਾਂ ਦੇ ਤੀਰ ਨਾਲ ਅੱਲਾ ਨੂੰ ਪਿਆਰਾ ਹੋ ਗਿਆ। ਜ਼ਫਰ ਬੇਗ ਨੇ ਕੰਧ ਓਹਲੇ ਲੁਕ ਕੇ ਮਸਾਂ ਜਾਨ ਬਚਾਈ। ਦਿਨ ਦੇ ਤੀਜੇ ਪਹਿਰ ਤੱਕ ਜਦੋਂ ਤੀਰਾਂ ਅਤੇ ਗੋਲੀਆਂ ਦਾ ਭੰਡਾਰ ਬਿਲਕੁਲ ਥੋੜ੍ਹਾ ਰਹਿ ਗਿਆ ਤਾਂ ਕਾਮਲ ਸੈਨਾਪਤੀ ਸਤਿਗੁਰਾਂ ਰਣਨੀਤੀ ਬਦਲੀ। ਪੰਜ-ਪੰਜ ਸਿੰਘਾਂ ਦਾ ਜੱਥਾ ਗੜ੍ਹੀ ਦੇ ਹੇਠਾਂ ਖੁੱਲ੍ਹੇ ਮੈਦਾਨੇ ਜੰਗ ਵਿੱਚ ਆ ਕੇ ਦੁਸ਼ਮਣ ਨੂੰ ਵੰਗਾਰ ਪਾਉਣ ਲੱਗਾ। ਇੱਕ ਜੱਥਾ ਸ਼ਹੀਦੀ ਪ੍ਰਾਪਤ ਕਰ ਜਾਂਦਾ ਤਾਂ ਦੂਜਾ ਆ ਜਾਂਦਾ। ਚੌਥੇ ਅਤੇ ਪੰਜਵੇਂ ਜੱਥੇ ਦੀ ਅਗਵਾਈ ਕਰਦਿਆਂ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਨੂੰ ਗੁਰੂ ਜੀ ਨੇ ਥਾਪੜਾ ਦੇ ਕੇ ਨਾਲ ਹੋਰ ਸਿੰਘਾਂ ਨੂੰ ਜੰਗ ਵੱਲ ਤੋਰ ਦਿੱਤਾ, ਜੋ ਆਖਰੀ ਪ੍ਰਾਣਾਂ ਤੱਕ ਦੁਸ਼ਮਣਾਂ ਦੇ ਆਹੂ ਲਾਉਂਦੇ ਸ਼ਹਾਦਤ ਦਾ ਜਾਮ ਪੀ ਗਏ। ਗੁਰੂ ਜੀ ਨੇ ਯੁੱਧ ਦਾ ਸਾਰਾ ਨਜ਼ਾਰਾ ਆਪਣੀ ਅੱਖੀਂ ਦੇਖ ਜੈਕਾਰਾ ਬੁਲਾਉਂਦੇ ਬਚਨ ਕੀਤੇ, ਆਜ ਖਾਸ ਭਜੋ ਖਾਲਸਾ ਸਤਿਗੁਰ ਕੇ ਦਰਬਾਰ। ਬਾਅਦ ਵਿੱਚ ਸਾਹਿਬਜ਼ਾਦਾ ਜੁਝਾਰ ਸਿੰਘ ਨੂੰ ਹੋਰ ਸਿੰਘਾਂ ਨਾਲ ਤੋਰਿਆ। ਯੁੱਧ ਇੱਕ ਵਾਰ ਫੇਰ ਭਖ ਪਿਆ। ਵੈਰੀ ਦਲ ਦੀ ਗਿਣਤੀ ਵੱਧ ਹੋਣ ਕਰਕੇ ਉਹਨਾਂ ਦੇ ਹੌਸਲੇ ਵਧੇ ਹੋਏ ਸਨ। ਉਹਨਾਂ ਨੇ ਸਾਹਿਬਜ਼ਾਦੇ ਸਮੇਤ ਸਾਰੇ ਸਿੰਘਾਂ ਨੂੰ ਘੇਰੇ ਵਿੱਚ ਲੈ ਲਿਆ।
ਸਾਹਿਬਜ਼ਾਦਾ ਜੁਝਾਰ ਸਿੰਘ ਨੇਜੇ ਨਾਲ ਦੁਸ਼ਮਣਾਂ ਨੂੰ ਕੂਚਿਆਂ ਵਾਂਗ ਉਸ ਪਰੋ ਪਰੋ ਕੇ ਸੁੱਟਦੇ ਰਹੇ। ਉੱਪਰੋਂ ਗੁਰੂ ਜੀ ਨੇ ਤੀਰਾਂ ਦੀ ਬਰਸਾਤ ਲਗਾ ਦਿੱਤੀ। ਇਸ ਤਰ੍ਹਾਂ ਘੇਰਾ ਟੁੱਟ ਗਿਆ ਤੇ ਸਾਹਿਬਜ਼ਾਦਾ ਜੁਝਾਰ ਸਿੰਘ ਨੇ ਤਲਵਾਰ ਦੇ ਜੌਹਰ ਦਿਖਾ ਕੇ ਅਨੇਕਾਂ ਦੁਸ਼ਮਣਾਂ ਨੂੰ ਪਾਰ ਬੁਲਾਇਆ। ਅੰਤ ਵੈਰੀ ਦਲ ਨਾਲ ਜੂਝਦੇ ਹੋਏ ਬਾਬਾ ਜੁਝਾਰ ਸਿੰਘ ਵੀ ਇੱਕ ਮਹਾਨ ਸੂਰਵੀਰ ਯੋਧੇ ਦੀ ਤਰ੍ਹਾਂ ਸ਼ਹਾਦਤ ਦਾ ਜਾਮ ਪੀ ਗਏ। ਹੁਣ ਸਤਿਗੁਰੂ ਜੀ ਆਪ ਮੈਦਾਨੇ ਜੰਗ ਵਿੱਚ ਜੂਝ ਕੇ ਸ਼ਹੀਦ ਹੋਣਾ ਚਾਹੁੰਦੇ ਸਨ। ਸਾਹਿਬਜ਼ਾਦਿਆਂ ਦੇ ਜੱਥਿਆਂ ਤੋਂ ਬਾਅਦ ਜਦੋਂ ਸਿੰਘਾਂ ਦਾ ਇੱਕ ਹੋਰ ਜੱਥਾ ਕੁਰਬਾਨ ਹੋ ਚੁੱਕਾ ਤਾਂ ਉਦੋਂ ਤੱਕ ਸ਼ਾਮ ਬਿਲਕੁਲ ਢਲ ਚੁੱਕੀ ਸੀ। ਗੜ੍ਹੀ ਵਿੱਚ ਸਤਿਗੁਰਾਂ ਨਾਲ ਕੇਵਲ ਗਿਆਰਾਂ ਸਿੰਘ ਸੂਰਮੇ ਰਹਿ ਗਏ ਸਨ। ਸਤਿਗੁਰਾਂ ਤੁਰੰਤ ਪੈਂਦਾ ਬਦਲਿਆ, ਤੀਰਾਂ ਅਤੇ ਗੋਲੀ ਸਿੱਕੇ ਨਾਲ ਦੁਸ਼ਮਣਾਂ ਨੂੰ ਗੜ੍ਹੀ ਦੇ ਹੇਠਾਂ ਹੀ ਧੱਕੀ ਰੱਖਿਆ। ਇੰਨੇ ਨੂੰ ਹਨੇਰਾ ਪਰਸ ਗਿਆ, ਦੁਸ਼ਮਣਾਂ ਨੇ ਜੰਗ ਰੋਕ ਦਿੱਤੀ। ਗੁਰੂ ਪਿਆਰੀ ਸਾਧ ਸੰਗਤ ਜੀ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਅਤੇ ਸਬਸਕ੍ਰਾਈਬ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਵੀਡੀਓ ਕਿਵੇਂ ਲੱਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।